ਸਵਾਲਾਂ ਦੇ ਵਿੱਚ ਇੱਕ ਸਵਾਲ ਰੂਸ ਨੂੰ ਲੈ ਕੇ ਵੀ ਵੱਡਾ ਕਿ ਰੂਸੀ ਫੌਜ ਦੇ ਵਿੱਚ ਜਿਹੜੇ ਭਾਰਤੀ ਨੌਜਵਾਨ, ਉਹ 'ਚ ਪੰਜਾਬੀ ਕਾਫੀ ਗਿਣਤੀ 'ਚ ਨੇ, ਉਹ ਫਿਕਰਮੰਦੀ ਲਗਾਤਾਰ ਸਾਹਮਣੇ ਆ ਰਹੀ ਸੀ। ਸੋ ਇਸ ਦੇ ਉੱਤੇ ਮਾਪਿਆਂ ਨੇ ਪੰਜਾਬ ਸਰਕਾਰ ਨੂੰ, ਵੱਖ ਵੱਖ ਸੂਬਿਆਂ ਨੇ ਆਪਣੇ ਸੂਬਿਆਂ ਦੀ ਸਰਕਾਰ ਨੂੰ, ਕੇਂਦਰ ਤੱਕ, ਵਿਦੇਸ਼ ਮੰਤਰਾਲੇ ਤੱਕ। ਸੋ ਪ੍ਰਧਾਨ ਮੰਤਰੀ ਗਏ ਸੀ ਜੀ, ਪੁਤੀਨ ਨਾਲ ਮੁਲਾਕਾਤ ਹੋਈ। ਕਹਿੰਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਉੱਥੇ ਮੁੱਦਾ ਚੁੱਕਿਆ ਤੇ ਉਹਦਾ ਅਸਰ ਵੀ ਨਜ਼ਰ ਆਇਆ। ਇਹ ਇਹ ਇੱਕ ਸਹੀ ਸੀਗਾ ਕਿ ਜਦੋਂ ਮੌਕਾ ਮਿਲਿਆ, ਪ੍ਰਧਾਨ ਮੰਤਰੀ ਹੋਰੀ ਜਿੱਦਾਂ ਹੀ ਪੁਤੀਨ ਨੂੰ ਮਿਲੇ, ਉਹਨਾਂ ਨੇ ਭਾਰਤੀ ਉਹਨਾਂ ਨੌਜਵਾਨਾਂ ਦਾ ਜਿਹੜਾ ਉੱਥੇ ਕੰਮਕਾਰ ਦੇ ਹਵਾਲੇ ਨਾਲ, ਘੁੰਮਣ ਦੇ ਹਵਾਲੇ ਨਾਲ, ਕਿਸੇ ਰੁਜ਼ਗਾਰ ਦੇ ਹਵਾਲੇ ਨਾਲ ਰੂਸ ਆਏ ਸੀ, ਪਰ ਉਹਨਾਂ ਨੂੰ ਫੌਜ 'ਚ ਜਬਰੀ ਧੱਕ ਦਿੱਤਾ ਗਿਆ, ਜੰਗ 'ਚ ਜਬਰੀ ਉਤਾਰ ਦਿੱਤਾ ਗਿਆ, ਰੂਸ ਯੂਕਰੇਨ ਦੀ ਜੰਗ 'ਚ ਉਤਾਰ ਦਿੱਤਾ ਗਿਆ। ਉਹਦੇ ਲਈ ਕਹਿੰਦੇ ਪ੍ਰਧਾਨ ਮੰਤਰੀ ਮੋਦੀ ਨੇ ਜਦੋਂ ਉੱਥੇ ਪੁਤੀਨ ਮੂਹਰੇ ਚਰਚਾ ਛੇੜੀ ਤਾਂ ਕਹਿੰਦੇ ਉਹਨਾਂ ਨੇ ਭਰੋਸਾ ਦਵਾਇਆ ਸੀ। ਉਹਦਾ ਅਸਰ ਹੈ ਕਿ ਤੁਰੰਤ ਉਹ ਤੋਂ ਬਾਅਦ ਉੱਥੋਂ ਦੇ ਅਧਿਕਾਰੀਆਂ ਨੇ ਤਾਲਮੇਲ ਸ਼ੁਰੂ ਕਰ ਦਿੱਤਾ। ਬਕਾਇਦਾ ਤੌਰ ਤੇ ਮਤਲਬ ਕਿ ਉੱਥੋਂ ਦੇ ਜਿਹੜੇ ਨੁਮਾਇੰਦੇ ਨੇ ਰੂਸ ਦੇ, ਬਾਬੂ ਕਿਸ਼ਨ ਹੈ ਨਾ, ਉਹਨਾਂ ਨੇ ਕਿਹਾ ਕਿ ਹਾਂ, ਅਸੀਂ ਰਿਪੋਰਟਾਂ ਇਕੱਠੀਆਂ ਕਰ ਰਹੇ ਹਾਂ, ਅਸੀਂ ਕਿਸੇ ਨੂੰ ਜਬਰੀ ਨਹੀਂ ਧੱਕਿਆ, ਇਹ ਵੱਧ ਕਮਾਈ ਦੇ ਲਾਲਚ 'ਚ ਆ ਭਰਤੀ ਹੋਏ ਨੇ, ਇਹਨਾਂ ਨੂੰ ਅਸੀਂ ਸਹਾਇਕ ਵਜੋਂ ਭਰਤੀ ਕੀਤਾ ਹੈ, ਜੇ ਕੋਈ ਜਿਹਦੀ ਜਾਨ ਗਈ ਹੈ ਉਹਦੇ ਅਸੀਂ ਮੁਆਵਜ਼ਿਆਂ ਦੀ ਵੀ ਕੋਸ਼ਿਸ਼ ਕਰਾਂਗੇ ਤੇ ਜਲਦੀ ਹੀ ਇਹ ਸਾਰੀ ਪ੍ਰਕਿਰਿਆ ਨੂੰ ਅਸੀਂ ਅੰਤਮ ਸ਼ੋਅ ਦੇ ਕੇ ਇਹਨਾਂ ਬੱਚਿਆਂ ਨੂੰ ਵਾਪਸ ਘਰੇ ਭੇਜਾਂਗੇ। ਆਪਾਂ ਇੱਕ ਰਿਪੋਰਟ ਵਿਸਥਾਰ ਸਾਂਝੀ ਕੀਤੀ ਸੀ ਕਿ ਕਿਵੇਂ ਕੋਈ ਉੱਥੇ ਵਰਕ ਵੀਜ਼ੇ ਤੇ ਗਿਆ, ਕਿਵੇਂ ਕੋਈ ਉੱਥੇ ਟੂਰਿਸਟ ਵੀਜ਼ੇ ਤੇ ਗਿਆ, ਕੋਈ ਉੱਥੇ ਪਲੰਬਰ ਬਣ ਕੇ ਗਿਆ ਹੈ ਤੇ ਕਿਸੇ ਨੂੰ ਫੜ ਲਿਆ ਜੀ ਗਲਤੀ ਨਾਲ, ਕਿਸੇ ਨੂੰ ਟੈਕਸੀ ਵਾਲਿਆਂ ਨੇ ਫਸਾਤਾ ਤੇ ਉੱਥੇ ਉਹਨੂੰ ਕਹਿੰਦੇ ਕਿ ਜਾਂ ਤਾਂ ਤਿੰਨ ਸਾਲ ਜੇਲ੍ਹ 'ਚ ਪਿਆ ਰਹੇ, ਨਹੀਂ ਇੱਕ ਸਾਲ ਇੱਥੇ ਫੌਜ 'ਚ ਲਾ ਕੇ ਵਾਪਸ ਭੇਜ ਦਿਆਂਗੇ। ਇਸ ਤਰ੍ਹਾਂ ਦੇ ਲਾਲਚ ਆਪਾਂ ਖਬਰ ਪੂਰੀ ਵਿਸਥਾਰਤ ਕੀਤੀ। ਚਾਰ ਸੌ ਤੋਂ ਵੱਧ ਭਾਰਤੀ ਨੇ, ਜਿਹ 'ਚ ਵੱਡੀ ਗਿਣਤੀ 'ਚ ਪੰਜਾਬੀ ਵੀ ਨੇ। ਸੋ ਪਰ ਹੁਣ ਇੱਕ ਪਾਸੇ ਰੂਸ ਵੱਲੋਂ ਇਹ ਖਬਰ ਆ ਰਹੀ ਹੈ ਕਿ ਭਾਰਤੀ ਸਹਾਇਕ ਅਮਲੇ ਵਜੋਂ ਹੈ ਮਤਲਬ ਭਰਤੀ ਕੀਤਾ ਗਿਆ ਸੀ, ਉਹਨਾਂ ਨੂੰ ਕਹਿੰਦੇ ਕਿ ਅਸੀਂ ਤਾਂ ਸਹਾਇਕ ਵਜੋਂ ਭਰਤੀ ਕੀਤਾ ਸੀ। ਹੁਣ ਉੱਥੇ ਜਿਹੜੇ ਰੂਸੀ ਮਿਸ਼ਨ ਦੇ ਇੰਚਾਰਜ ਨੇ ਰੋਮਨ ਬਾਬੂਸਕਿਸਨ ਹੈ ਨਾ, ਬਾਬੂਸਕਿਨ, ਉਹਨਾਂ ਨੇ ਕਹਿੰਦੇ ਕਿ ਕਿਹਾ ਕਿ ਹਾਂ, ਅਸੀਂ ਇਹ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਉਹ ਕਹਿੰਦੇ ਕਿ ਗਿਣਤੀ ਬਹੁਤ ਥੋੜ੍ਹੀ ਹੈ, ਇਸ ਨੂੰ ਇੰਨੀ ਹਵਾ ਦੇਣ ਦੀ ਲੋੜ ਨਹੀਂ ਹੈ, ਭਾਰਤ ਤੇ ਰੂਸ ਦੇ ਚੰਗੇ ਤਾਲਮੇਲ ਨੇ ਅਸੀਂ। ਪਰ ਇਹ ਸਾਰੀ ਪ੍ਰਕਿਰਿਆ ਨਰਿੰਦਰ ਮੋਦੀ ਹੋਰਾਂ ਵੱਲੋਂ ਪੁਤੀਨ ਦੇ ਮੂਹਰੇ ਜਿੱਦਾਂ ਮੁੱਦਾ ਚੁੱਕਿਆ ਉਹ ਤੋਂ ਬਾਅਦ ਸ਼ੁਰੂ ਹੋਈ। ਔਰ ਇੱਧਰ ਇਹਦਾ ਅਸਰ ਸ਼ਾਇਦ ਇਸੇ ਹਵਾਲੇ ਨਾਲ ਪੰਜਾਬ 'ਚ ਵੀ ਨਜ਼ਰ ਆ ਰਿਹਾ ਕਿ ਪੰਜਾਬ ਦੇ ਵਿੱਚ ਇੱਕ ਨੌਜਵਾਨ ਜਿਹੜਾ ਗਗਨਦੀਪ ਸਿੰਘ ਹੈ, ਉਹ ਰੂਸ ਦੀ ਫੌਜ 'ਚ ਜਬਰੀ ਭਰਤੀ ਕੀਤਾ ਗਿਆ। ਉਹਦੇ ਪਰਿਵਾਰ ਦੀ ਸਥਿਤੀ ਜਾਣਨ ਦੇ ਲਈ, ਉਹਦਾ ਸਾਰੇ ਪਹਿਲੂ, ਦਸਤਾਵੇਜ਼, ਜਾਣਕਾਰੀ ਹਾਸਲ ਕਰਨ ਦੇ ਲਈ ਖੁਫੀਆ ਵਿਭਾਗ ਦੀ ਟੀਮ ਉਸ ਪਰਿਵਾਰ ਦੇ ਘਰੇ ਪਹੁੰਚੀ ਹੈ। ਗਗਨਦੀਪ ਦੇ ਪਿਤਾ ਬਲਵਿੰਦਰ ਸਿੰਘ ਨੇ ਦੱਸਿਆ ਕਿ ਬਿਲਕੁਲ ਜੀ, ਕਲਾਨੌਰ ਦਾ ਇੱਕ ਅਧਿਕਾਰੀ ਜਿਹੜਾ ਖੁਫੀਆ ਏਜੰਸੀ 'ਚ ਕੰਮ ਕਰਦਾ, ਉਹ ਜਾਣਕਾਰੀ ਲੈਣ ਲਈ ਆਇਆ ਸੀ। ਬੇਸ਼ੱਕ ਉਹਨਾਂ ਨੇ ਸਾਨੂੰ ਇਹ ਤਾਂ ਨਹੀਂ ਦੱਸਿਆ ਕਿ ਮੁੰਡਾ ਸਾਡਾ ਕਦੋਂ ਆਊਗਾ, ਕਿਵੇਂ ਆਊਗਾ, ਪਰ ਉਹ ਸਾਤੋਂ ਸਾਡੀ ਜਾਣਕਾਰੀ ਲੈ ਕੇ ਗਿਆ। ਸੋ ਇਹ ਜਾਣਕਾਰੀ ਦੇ ਹਵਾਲੇ ਨਾਲ ਵੀ ਆਸ ਬੱਝੀ ਹੈ ਕਿ ਹਾਂ ਬਿਲਕੁਲ ਇਹਦਾ ਮਤਲਬ ਕਦਮ ਅੱਗੇ ਵਧਾਏ ਜਾ ਰਹੇ ਨੇ, ਵਾਪਸੀ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ।